ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HP NANDRA VLOGS ਦੇ ਵਿੱਚ। ਦੇਖੋ ਜੀ, ਟਾਈਮ ਹੋ ਗਿਆ 12:30 ਸਫਾਈਆਂ ਹੋ ਗਈਆਂ ਆ ਇੱਧਰ ਇੱਕਦਮ ਸਾਰਾ। ਮੰਮੀ ਕਰਦੇ ਪਏ ਆ ਪਾਠ ਤੇ ਇੱਧਰ ਦੁੱਧ ਨੂੰ ਉਬਾਲਾ ਦੇ ਲਿਆ ਆ। ਤੇ ਮੈਂ ਬਣਾਣੇ ਆ ਅੱਜ ਲੱਗੀ ਆਲੂ ਉਬਾਲਣ ਤੇ ਮੈਂ ਬਣਾਉਂਗੀ ਅੱਜ ਬ੍ਰੈਡ ਟੋਸਟ, ਕਿਉਂਕਿ ਬਹੁਤ ਦਿਨ ਹੋ ਗਏ ਦਿਲ ਕਰਦਾ ਸੀ ਬ੍ਰੈਡ ਟੋਸਟ ਖਾਣ ਨੂੰ। ਹਾਂਜੀ ਭੈਣ ਜੀ।
ਹਾਂਜੀ।
ਹਾਂਜੀ।
ਕਿੱਦਾਂ?
ਵਧੀਆ ਵਧੀਆ, ਕੀ ਕਰਦੇ?
ਬਸ ਵਿਹਲੇ ਹੋਰ ਬੈਠੇ ਆ ਵਿਹਲੇ ਕੀ
ਵਿਹਲੇ? ਰੋਟੀ ਪਾਣੀ ਅਸੀਂ ਖਾ ਲਿਆ ਆ ਸਾਰਾ, ਸਾਡੀਆਂ ਸਫਾਈਆਂ ਹੋ ਗਈਆਂ, ਸਾਰਾ ਕੰਮ ਹੋ ਗਿਆ। ਹੁਣ ਮੈਂ ਰੱਖ ਕੇ ਆਵਾਂ ਆਲੂ ਉਬਲਣੇ ਹਨਾ। ਉਸ ਤੋਂ ਬਾਅਦ ਪਲਕ ਨੇ ਵੀ ਆ ਜਾਣਾ ਆ, ਫਿਰ ਪਲਕ ਨੇ ਆਣਾ ਆ, ਸਵਾ ਇੱਕ ਛੁੱਟੀ ਹੋਣੀ ਆ, ਸਵਾ ਇੱਕ ਛੁੱਟੀ ਹੋਣੀ ਉਹਨੂੰ।
ਅੱਧਾ ਘੰਟਾ ਰਹਿ ਗਿਆ ਬਸ ਚੱਲ ਜਾਣਾ ਮਾਸਟਰ ਜੀ ਨੇ 12:50 ਤੇ ਆਣੇ ਨੇ।
ਹਾਂ ਚਲੋ ਰੱਖ ਲਈਏ ਆਲੂ ਉਲੂ ਉਬਲਣੇ ਤਾਂ ਫਿਰ ਬਾਕੀ ਫੇਰ ਦਿਖਾਉਂਦੇ ਆ ਤੁਹਾਨੂੰ ਕੀ ਬਣਾਉਂਦੇ ਆ ਤੇ ਕੀ ਕਰਦੇ ਆ। ਚਲੋ ਚੱਕੀਏ ਕੂਕਰ ਕਾਕਰ ਤੇ ਉਬਾਲੀਏ ਆਲੂ। ਲੋ ਜੀ, ਆਲੂ ਉਬਾਲ ਲਏ ਆ। ਹੁਣ ਦੇਖਦੇ ਆ ਆਲੂ ਵਾਲੀ ਖਾਂਦੀ ਆ, ਆਲੂ ਵਾਲੀ ਬ੍ਰੈਡ ਖਾਂਦੀ ਆ ਪਲਕ ਕਿ ਨਹੀਂ, ਕਿਉਂਕਿ ਸਵੇਰੇ ਅੱਜ ਟਿਫਨ ਨਹੀਂ ਲੈ ਕੇ ਗਈ ਹੈਗੀ ਸਕੂਲ। ਤੇ ਛਿੱਲ ਕੇ ਰੱਖ ਲੈਂਦੇ ਆ ਜੋ ਕਹੂਗੀ, ਨਹੀਂ ਤਾਂ ਫਟਾਫਟ ਉਹਨੂੰ ਬ੍ਰੈਡ ਬਣਾ ਦੇਵਾਂਗੇ ਉਹਦੇ ਜੋਗੀ, ਹਨਾ? ਤਾਂ ਫਟਾਫਟ ਬ੍ਰੈਡ ਬਣਾ ਦਾਂਗੇ। ਚਲੋ ਛਿੱਲਦੇ ਆ ਆਲੂ ਫਿਰ।
ਮੈਨੂੰ ਪਤਾ ਕੀ ਲੱਗਾ, ਟੋਸਟ ਬਣਾਉਣੇ ਆ।
ਨਹੀਂ ਨਹੀਂ, ਆਲੂ ਆਲੂ ਫੜੋ। ਚੱਲ ਚੱਲ ਤੂੰ ਛਿੱਲ ਫਿਰ। ਹੈ ਟਾਈਮ ਹੋ ਗਿਆ ਆ ਇੱਕ ਵੱਜ ਕੇ ਪੈਂਤੀ ਮਿੰਟ, ਆਉਣ ਵਾਲੇ ਹੀ ਆ ਬਸ। ਚਲੋ ਦੇਖਦੇ ਆ ਕੀ ਬੋਲਦੀ ਚੱਲਦੀ ਮੈਡਮ ਜੀ, ਪੇਪਰ ਕਿੱਦਾਂ ਦਾ ਹੋਇਆ।
ਲਓ ਜੀ, ਇੱਧਰ ਪੱਲੂ ਆ ਗਈ ਆ ਸਕੂਲ ਤੋਂ। ਕਿੱਦਾਂ ਫੇ ਪੱਲੂ?
ਵਧੀਆ।
ਕਿੱਦਾਂ ਹੋਇਆ ਪੇਪਰ?
ਠੀਕ ਹੋਇਆ, ਵਧੀਆ ਲੈਂਦੀ ਸੀ ਬਹੁਤ।
ਹੂੰ ਇੱਧਰ ਮਾਸੀ ਜੀ ਲੱਗੇ ਆ ਅੱਜ ਕੀ ਬਣਾਉਣਾ ਫਿਰ?
ਬ੍ਰੈਡ ਬ੍ਰੈਡ ਪਕੌੜਾ ਆਲੂ ਵਾਲੇ
ਹੂੰ ਬ੍ਰੈਡ ਪਕੌੜੇ।
ਆਲੂ ਬ੍ਰੈਡ ਪਕੌੜਾ।
ਬ੍ਰੈਡ ਪਕੌੜਿਆਂ ਦੀ ਪ੍ਰੈਪਰੇਸ਼ਨ ਹੋ ਰਹੀ ਹੈ ਇੱਧਰ ਤੇ ਮਾਸੀ ਜੀ ਲੱਗੇ ਆ।
ਹਾਂ ਪਹਿਲਾਂ ਪੱਲੂ ਲਈ ਬਣਾ ਦੇਵਾਂ ਫਿਰ ਬਾਅਦ ਚੋਂ ਆਪਣੇ ਲਈ ਬਣਾਉਂਦੇ ਆ।
ਹੂੰ ਹੋਰ ਪੱਲੂ ਫਿਰ
ਪਹਿਲਾਂ ਪੱਲੂ ਖਾ ਲਵੇ ਇਹਨੂੰ ਭੁੱਖ ਲੱਗੀ ਆ
ਔਰ ਮੇਰਾ ਨੈਕਸਟ ਪੇਪਰ ਪਤਾ ਕਿਹੜਾ ਆ?
ਬ੍ਰੇਕਫਾਸਟ ਕਰਕੇ ਨਹੀਂ ਜਾਂਦੀ ਨਾ, ਲੈ ਕੇ ਵੀ ਨਹੀਂ ਜਾਂਦੀ ਉੱਥੇ ਕੁਛ।
ਹੈ ਇਹਦੇ ਜੋਗ ਹੈ
ਨੈਕਸਟ ਪੇਪਰ
ਮੈਂ ਕਿਹਾ ਇਹ ਬ੍ਰੇਕਫਾਸਟ ਕਰਕੇ ਨਹੀਂ ਜਾਂਦੀ ਘਰੋਂ, ਨਾਲ ਵੀ ਨਹੀਂ ਲੈ ਕੇ ਜਾਂਦੀ ਹੁਣ।
ਮੈਂ ਚਿਪਸ ਲੈ ਕੇ ਗਈ ਸੀਗੀ ਬਸ।
ਚਿਪਸ ਨਾਲ ਪਰ ਢਿੱਡ ਥੋੜੀ ਭਰਦਾ ਨਾ ਫੇਰ।
ਚੱਲ ਪਰੇ ਉਹ ਤੇ ਲੈ ਆ ਪਹਿਲਾਂ ਹਾਂ
ਹੋਰ ਮਾਸੀ ਜੀ ਬੈਠੇ ਹੋ?
ਹੈ?
ਚਲੋ ਮਿਲਦੇ ਆ ਫਿਰ।
ਨੈਕਸਟ ਪੇਪਰ ਮੇਰਾ ਮੈਥਸ ਦਾ ਆ।
ਹੂੰ ਕਿੰਨੀਆਂ ਛੁੱਟੀਆਂ?
ਦੋ।
ਆਏ ਹਾਏ ਮਜ਼ੇ ਮਜ਼ੇ।
ਕਿਹੜੇ ਮਜ਼ੇ ਮਜ਼ੇ? ਮੈਥ ਦਾ ਪੇਪਰ ਹੈ।
ਓਹੋ ਚਲੋ ਕਰੋ ਚੇਂਜ।
ਹਾਂਜੀ ਲਓ ਜੀ 2 ਵੱਜ ਗਏ ਆ ਮੋਟੀ ਨੂੰ ਮੈਂ ਘਰ ਛੱਡ ਕੇ ਚਲਾ ਗਿਆ ਦੁਕਾਨ ਤੇ ਜਾਣਾ ਸੀ ਕੰਮ। ਤੇ ਹੁਣ ਆਪਾਂ ਆਏ ਆ ਵਾਪਸ। ਹਾਂ ਮੋਟੀ ਕਿੱਦਾਂ?
ਮੈਂ ਬਣਾਉਣਾ ਸੀ ਪਹਿਲਾਂ।
ਪਹਿਲਾਂ ਮੈਂ ਕਿਹਾ ਇਹਦੇ ਲਈ ਪਹਿਲਾਂ ਇਹਦੇ ਲਈ ਬਣਾ ਲਵਾਂ।
ਹਾਂ ਹਾਂ ਪਹਿਲਾਂ ਇਹਦੇ ਲਈ ਬਣਾ ਦੇ। ਅੱਜ ਬਣ ਰਿਹਾ ਜੀ ਬ੍ਰੈਡ ਪਕੌੜਾ।
ਪਹਿਲਾਂ ਮੈਂ ਕਿਹਾ ਇਹਦੇ ਲਈ ਬਣਾ ਲਵਾਂ।
ਬ੍ਰੈਡ ਪਕੌੜਾ।
Veg pakora.
Bread pakora.
ਕੱਟ ਕੇ ਦਵਾਂ
ਇੰਗਲਿਸ਼ ਬੋਲ ਚੱਲ ਚੱਲ ਇੰਗਲਿਸ਼ ਬੋਲ।
ਬ੍ਰੈਡ ਫ੍ਰਿਟਰ ਨਹੀਂ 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 ਬ੍ਰੈਡ ਫ੍ਰਿਟਰਸ
ਨਹੀਂ ਬ੍ਰੈਡ ਪਕੌੜਾ। ਫਿਟਲਸ? ਬ੍ਰੈਡ ਫਿਟੇ ਮੂੰਹ।
ਹਾਏ ਹਾਏ।
ਬ੍ਰੈਡ ਫ੍ਰਿਟਰ ਫ੍ਰਿਟਰਸ ਪਤਾ ਕੀ ਬੋਲੀ ਯਾਰ ਮੈਨੂੰ ਇੰਗਲਿਸ਼ ਨਹੀਂ ਆਉਂਦੀ।
ਅੱਲਾ ਜੀ, ਪਕੌੜੇ ਬਣ ਰਹੇ ਆ ਜੀ ਅੱਜ। ਤੇ ਇਹ ਆਲੂ ਆਲੂ ਵਿੱਚ ਭਰ ਕੇ ਖਾਣੇ ਆ ਨਾ ਬਣਾਣੇ ਆ ਹਾਂ
ਲਓ ਜੀ ਇਹਨੇ ਤਾਂ ਸਿੰਪਲ ਹੀ ਖਾਣੇ ਆ ਨਾ ਪਿਆਜ਼ ਪਾਉਣਾ ਇਹਨੇ ਵਿੱਚ। ਹਾਂ ਇਹਨੇ ਨਾ ਵਿੱਚ ਪਿਆਜ਼ ਉਦੋਂ ਇੱਕ ਹੋਰ ਬਣਾ ਦਵਾਂ ਬਹੁਤ ਆ। ਦੱਸ ਮੈਨੂੰ।
ਨਹੀਂ ਰੁਕ ਜਾਓ ਪਹਿਲਾਂ ਆਹ ਖਾ ਲੈ ਕੇ ਦੇਖ ਲੈਂਦੀ ਹਾਂ ਮੈਨੂੰ ਬਣਾ ਦਿਓ ਜੇਕਰ ਠੰਡਾ ਖਾ ਲੂੰਗੀ ਫੇਰ ਆ ਕੇ।
ਚੱਲ ਰੁਬਲ ਇਹਦੇ ਵਿੱਚ ਕੱਟ ਕੇ ਥੋੜਾ ਮੈਨੂੰ ਦੇ
ਨਹੀਂ ਨਹੀਂ ਖਾ ਮੈਂ ਜਦੋਂ ਮੈਂ
ਇੱਧਰ ਬੈਠ।
ਫਿਰ ਆਪਾਂ ਆਪਣੀ ਹਰੀਆਂ ਮਿਰਚਾਂ ਪਾ ਕੇ ਫਿਰ ਉਹ ਬਣਾਈਏ।
ਜਦੋਂ ਆਹੀ ਮਸੀ ਖਾਣੀ ਮੈਂ ਇੱਧਰ ਬੈਠਾ।
ਉਹ ਇੱਧਰ ਦਾ ਏਸੀ ਨਹੀਂ ਸਹੀ ਚੱਲਦਾ।
ਦੇਖੋ ਆ ਇੱਧਰ ਏਸੀ ਕਰਦਾ ਕੱਟ ਉਧਰ ਠੰਡਾ ਨਹੀਂ ਕਰਦਾ।
ਉਹ ਠੰਡਾ ਦੇਖ ਹੋ ਗਿਆ ਆ। ਉਧਰ ਦੇਖ ਠੰਡਾ ਕਿੰਨਾ ਹੋਇਆ ਪਹਿਲਾਂ ਹੁਣ ਮੈਂ ਉਧਰ ਕਰ ਦਿੱਤਾ ਆ।
ਨਹੀਂ ਮੈਂ ਇੱਧਰ ਬਹਿਣਾ। ਯਾਰ ਉੱਥੇ ਨਹੀਂ ਬਹਿਣਾ ਮੈਂ ਟੀਵੀ ਦੇਖਣਾ ਆ।
ਜਾ। ਹਾਂ।
ਪਾਪਾ ਉੱਧਰ ਬੈਠ ਕੇ ਮੈਨੂੰ ਫੋਨ ਦੇਖਣਾ ਪੈਣਾ।
ਜਾ ਜਾ। ਜਾ ਜਾ।
ਜਾ
ਚਲੋ ਹਾਂ ਜਿੱਧਰ ਮਰਜ਼ੀ ਬੈਠ।
ਟੀਵੀ
ਜਾਓ
ਤੂੰ ਅੱਜ ਤੱਕ ਕਦੇ ਵਿੱਚ ਬਹਿ ਕੇ ਖਾਧਾ ਸਾਡੇ?
ਹਾਂ।
ਬਈ ਕੰਡੇ ਲਾ ਗਏ।
ਮੈਂ ਕਿਹਾ ਇਹਦੇ ਲਈ ਇੱਕ ਹੋਰ ਬਣਾ ਕੇ ਰੱਖ ਦਿੰਦੇ ਖਾਣਾ ਹੋਊਗਾ ਖਾ ਲੂਗਾ ਨਾ ਫਿਰ ਆਪਣੇ ਲਈ ਬਣਾਈਏ ਫਿਰ ਹਨਾ।
ਬਿਲਕੁਲ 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 ਹਾਂ ਚਲੋ ਠੀਕ ਬਣਾਓ ਆਪਣੇ ਲਈ ਆਪਾਂ ਚਾਹ ਲੈਣੀ ਨਾਲ।
ਹਾਂ ਹਾਂ ਚਾਹ।
ਓਕੇ ਓਕੇ। ਕਿੱਦਾਂ?
ਚਾਹ ਦੇ ਨਾਲ ਨਾ ਸਵਾਦ ਲੱਗਦੀ ਹੈ ਚਾਹ ਨਾਲ ਹਜਮ ਹੋ ਜਾਂਦੀ ਹੈ ਕੋਲਡ ਡਰਿੰਕ ਪੀਣ ਨਾਲ ਮੈਨੂੰ ਨਹੀਂ ਸਵਾਦ ਲੱਗਦੀ ਹੈਗੀ
ਹਾਂ। ਨਹੀਂ ਨਹੀਂ ਕੋਲਡ ਡਰਿੰਕ ਲੈਣੀ ਨਹੀਂ ਆਪਾਂ। ਤੂੰ ਦੱਸ ਹੁਣ।
ਦਾਦੀ ਆ।
ਬੋਲ ਅਹ ਦਾਦੀ ਆ।
ਦਾਦੀ ਆ ਬਾਅਦ ਚ ਬਾਅਦ
ਲਓ ਜੀ ਬ੍ਰੈਡ ਤੁਹਾਨੂੰ ਲਿਆਤੀ ਸੀਗੀ ਮੈਂ ਤੇ ਮੈਨੂੰ ਚੇਤਾ ਭੁੱਲ ਗਿਆ ਬੇਸਨ ਦਾ। ਲੋ ਬੇਸਨ ਵੀ ਹੁਣ ਮੈਂ ਦੁਬਾਰਾ ਗਿਆ ਲੈਣ।
ਥੋੜਾ ਵੀ ਆ ਗਿਆ ਬੇਸਣ
ਉਹ ਮੈਨੂੰ ਚੇਤਾ ਭੁੱਲ ਗਿਆ। ਆ ਲੋ ਦੁਬਾਰਾ ਲੈਣ ਗਿਆ ਫਿਰ ਬੇਸਨ ਵੀ ਆ ਲੋ।
ਲਿਆ
ਠੀਕ ਹੈ ਜੀ ਹੁਣ ਤੁਹਾਨੂੰ ਬੇਸਨ ਵੀ ਆ ਗਈ ਬ੍ਰੈਡ ਬਾਹਰ ਪਈ ਆ ਹੈ।
ਬ੍ਰੈਡ ਹੈਗੀ ਵੀ ਆ ਪੈਕਿੰਗ ਅੱਛਾ
ਹਵਾ ਹੈਗੀ ਹੈ ਬੱਲੇ ਦੇਖ ਲਓ ਬਾਕੀ ਬਾਹਰ ਪਈ ਆ। ਚਲੋ ਠੀਕ ਹੈ ਜੀ ਬਣਾਓ ਤੁਸੀਂ। ਹਾਂਜੀ ਬੈਠੇ ਹੋ?
ਹੋਰ ਕੀ ਗੋਲੀਆਂ ਦੋ ਜਾਂਦੇ
ਔਰ ਉਹ ਰਸੋਈ 'ਚ ਦੋ ਜਣੇ ਮਸੀਂ ਵੜਦੇ ਆ ਆਪਣੀ ਛੋਟੀ ਆ। ਲਓ ਜੀ ਚਟਣੀ ਆ ਗਈ ਤੇ ਚਾਹ ਦੇ ਕੱਪ ਆ ਗਏ ਆ। ਮੁੰਡੀ ਖਾ ਲਿਆ?
ਔਰ ਬਹੁਤ ਜ਼ਿਆਦਾ ਸਵਾਦ ਸੀ।
ਚਲੋ ਵਧੀਆ ਲੱਗੇ? ਬਹੁਤ ਜ਼ਿਆਦਾ ਟੇਸਟੀ ਲੱਗੇ?
ਮਜ਼ਾ ਆ ਗਿਆ ਬਹੁਤ ਸਵਾਦ।
ਹਜੇ ਤੇਰੇ ਦੇ ਪਿਆਜ਼ਾਂ ਤੋਂ ਬਗੈਰ ਸੀਗੇ ਇਹਦਾ ਆਲੂ ਦੇ ਵਿੱਚ ਪਿਆਜ਼ ਵੀ ਪਾਉਣੇ ਸਾਡਾ ਸੋਣ ਕਿੰਨੇ ਸਵਾਦ ਲੱਗਣੇ ਆ।
ਮੇਰੇ ਲਈ ਸਵਾਦ।
ਲਓ ਜੀ ਚਾਹ ਵੀ ਆਇਆ ਕੀ ਬਾਤ ਹੈ ਚਾਹ ਦਾ ਰੰਗ। ਇੱਧਰ ਬ੍ਰੈਡ ਪਕੌੜਾ ਤਿਆਰ ਹੋ ਗਿਆ ਆ।
ਹੋਰ ਕੀ
ਆ ਬਸ ਇੱਕ ਰਹਿ ਗਿਆ ਇੰਨਾ ਕੱਢਣ ਵਾਲਾ। ਤੇ ਚਲੋ ਆ ਜਾਓ ਫੇਰ ਖਾਂਦੇ ਆ ਜੀ।
ਮਰ ਜਾ ਹੱਥ ਧੋਵਾਂ।
ਧੋਲੋ ਧੋਲੋ ਆ ਜਾਓ ਫੇਰ ਅੰਦਰ। ਲਓ ਜੀ ਬ੍ਰੈਡ ਪਕੌੜਾ ਵਿਦ ਚਾਏ।
ਆ ਸੌਸ ਮਿੱਠੀ ਕਿੰਨੀ ਹੋ ਗਈ ਹੈ ਨਾ ਮਿੱਠੀ ਹੋ ਗਈ?
ਤੇ ਲਾਪੇ ਸਾਰੇ ਜਣੇ ਖਾਣ ਤੇ ਅਸੀਂ ਲਾਪੇ ਦਾ ਬਲੌਗ ਬਣਾਉਣ ਤੇ ਅਸੀਂ ਹੋਈਦਾ ਲੇਟ। ਇੱਧਰ ਸਾਰੇ ਜਣਿਆਂ ਨੇ ਸ਼ੁਰੂ ਵੀ ਕਰਤਾ। ਖਾਣਾ ਪੀਣਾ ਤੇ ਅਸੀਂ ਬਲੌਗ ਦੇ ਚੱਕਰ 'ਚ ਹੋਇਆ ਲੇਟ। ਚਲੋ ਕੋਈ ਗੱਲ ਨਹੀਂ। ਚਾਹ ਵੀ ਪਾ ਦੇਣੀ ਸੀ। ਚਲ ਮੈਂ ਪਾਨਾ ਆਪ ਹੀ ਫਿਰ। ਕਿੱਦਾਂ ਦਾ ਟੇਸਟ ਹੈ ਜੀ? ਤੂੰ ਤਾਂ ਫਿਰ ਉਹੀ ਕਹਿ ਤੂੰ ਕਿ ਜੇ ਮੈਂ ਤਾਂ ਕਹਿ ਤਾ ਤੇ ਫਿਰ ਮੇਰੀ ਬੇਇੱਜ਼ਤੀ ਹੋ ਜਾਣੀ। ਨਹੀਂ ਸਵਾਦ। ਤੁਸੀਂ ਦੱਸੋ। ਤੇ ਪਲਕ ਨੂੰ ਤਾਂ ਬਹੁਤ ਸਵਾਦ ਲੱਗੇ ਸੀ ਹਾਂਜੀ।
ਮੈਂ ਸਟ੍ਰੀਕ ਪਾ ਕੇ ਖਾਂਦੀ ਸਟ੍ਰੀਕ ਪਾ ਮੈਂ ਹੱਥ ਧੋਇਆ ਹੁਣ।
ਹੈ ਪਹਿਲਾਂ ਸਟ੍ਰੀਕ ਪਾਉਣੀ ਜ਼ਰੂਰੀ ਹੁੰਦੀ ਆ। ਸਟ੍ਰੀਕ ਤੋਂ ਬਗੈਰ ਫਿਰ ਉਹ ਹਜਮ ਨਹੀਂ ਨਾ ਹੁੰਦਾ।
ਹਾਂ ਚਲੋ।
ਸਾਰੀ ਰੁਕ ਜਾਏ ਬਹੁਤ ਮਿੱਠਾ ਹੋ ਗਿਆ ਮੰਮੀ ਸੱਚੀ।
ਠੀਕ ਹੈ ਜੀ।
ਬਹੁਤ ਮਿੱਠਾ ਹੋ ਗਿਆ।
ਮਿੱਠਾ ਪਾਇਆ ਚਟਣੀ ਹੋਰ? ਪਾਣੀ ਨਹੀਂ ਪਾਇਆ ਇਹ 'ਚ ਥੋੜਾ ਜਿਹਾ ਪਤਲਾ ਕਰਨ ਵਾਸਤੇ?
ਨਹੀਂ ਸਹੀ ਆ ਉਦਾਂ।
ਲਓ ਜੀ, ਚਾਹ ਵੀ ਆ ਗਈ ਸਾਡੀ।
ਕਾਲੇ ਠੰਡੇ ਹੋਏ ਨੇ ਆ
ਲੱਗੇ ਖਾਣ ਲੱਗੇ ਖਾਣ। ਹਾਂਜੀ ਕਰੋ ਤਿਆਰੀਆਂ।
ਹੋਰ ਕੁੜੀਆ
ਚੱਲਦੇ ਆ ਕਰਦੇ ਆ ਦੋ ਪੇਪਰ ਰਹਿ ਗਏ
ਟਿਊਸ਼ਨ ਦੀਆਂ।
ਚੱਲ ਠੀਕ ਆ ਫਿਰ ਤੂੰ
ਲਓ ਜੀ
ਪਾਪਾ
ਏਦ- ਬਸ ਹਾਂ ਵਧੀਆ ਵਧੀਆ ਚੱਲ ਠੀਕ ਆ ਫਿਰ ਤੂੰ ਏਦਾਂ ਕਰ ਪੜਾ ਲਾ
ਇੱਧਰ ਫੋਨ ਆ ਗਿਆ ਗੁੜੀਆ ਦਾ। ਹਾਂ।
ਪਾਪਾ ਦੋ ਪੇਪਰ ਰਹਿ ਗਏ
ਨਿਆਣੇ ਆ ਨਾ ਮੈਂ ਕੱਲ ਸਵੇਰੇ ਸਵੇਰੇ ਫੋਨ ਕਰੂੰਗੀ ਹਾਂ
ਹਾਂ ਦੋ ਪੇਪਰ ਰਹਿ ਗਏ ਤੇਰੇ ਹਾਂ। ਲਓ ਜੀ ਇੱਧਰ ਗੁੜੀਆ ਦਾ ਫੋਨ ਆਇਆ ਤੇ ਉੱਧਰ ਮਾਤਾ ਵੀ ਤਿਆਰ ਹੋ ਰਹੀ ਆ ਜਲੰਧਰ ਜਾਣਾ।
ਆ ਜਾ ਆ ਜਾ
ਆ ਹਰਮਨ ਦੇ ਨਾਲ ਚੱਲੇ ਆ ਕੰਮ ਜਾਣਾ ਜ਼ਰੂਰੀ।
ਆ ਜਾ ਆ ਜਾ ਆ ਜਾ ਆ ਜਾ
ਇੱਕ ਹੋਰ ਆ ਸਕੁਅਰ ਚ ਆ।
ਤੇ ਪਲਕ ਚਲੋ ਆਪਣੀ ਤਿਆਰੀ ਕਰੋ ਟਿਊਸ਼ਨ ਦੀ 15 ਮਿੰਟ ਰਹਿ ਗਏ ਆ।
ਚੱਲ ਠੀਕ ਆ ਕੋਈ ਗੱਲ ਨਹੀਂ ਆ ਆ ਜਾਈ ਫਿਰ
ਲਓ ਜੀ ਟਾਈਮ ਹੋ ਗਿਆ ਹੈ 4 ਵੱਜ ਗਏ ਆ।
ਪਾਪਾ ਜਿਹੜੀ ਮੇਰੀ ਬੈਲੀ ਪਈ ਸੀਗੀ ਹੈ ਬੈਲੀ ਪਈ ਸੀ ਜਿਹੜੀ ਮੇਰੀ ਇੱਥੇ
ਹਾਂਜੀ ਇੱਧਰ ਮੰਮੀ ਹਾਂਜੀ। ਉਹ ਮੈਂ ਉਹ ਉਹ 'ਚ ਰੱਖ ਦਿੱਤੀ ਅਲਮਾਰੀ ਥੱਲੇ।
ਉਹ ਕੋਟੇ ਦੇ
ਹਾਂਜੀ ਮੰਮੀ ਚੱਲੇ ਆ।
ਹਾਂ ਜਾਈਏ
ਦੇਖੋ ਜੀ ਸਾਡੀ ਮਾਸੀ ਠੀਕ ਨਹੀਂ ਹੈਗੀ ਤੇ ਮੰਮੀ ਚੱਲੇ ਆ ਮਾਸੀ ਨੂੰ ਦੇਖਣ ਜਲੰਧਰ ਹਰਮਨ ਦੇ ਨਾਲ। ਠੀਕ ਆ? ਤੇ ਇੱਧਰ ਹਾਂਜੀ ਤੁਸੀਂ?
ਪਲਕ ਨੂੰ ਛੱਡ ਕੇ ਦੁਕਾਨ ਤੇ।
ਤੁਸੀਂ ਦੁਕਾਨੇ ਚੱਲ ਜਾਣਾ ਆ। ਚਲੋ ਰਹਿ ਗਈ ਮੈਂ ਤੇ ਰੂਬਲ ਘਰ।
ਹੋਰ ਰੂਬਲ ਤੁਸੀਂ ਦੋਨੇ ਜਣੇ ਘਰ ਹੈਗੀਆਂ ਹੁਣ।
ਹੋਰ ਕੀ? ਪੱਲੂ ਲੱਭੇ ਪੁੱਤ ਕਿ ਨਹੀਂ?
ਆਵਲੀ ਆਵਲੀ
ਲੋ ਜੀ ਇੱਧਰ ਕਰਦੀ ਪਈ ਆ ਤਿਆਰੀ ਟਿਊਸ਼ਨ ਜਾਣ ਦੀ।
ਬਸ ਮੈਂ ਆ ਪਾ ਕੇ ਚੱਲੀ ਆ
ਹਾਂਜੀ ਭੈਣ ਜੀ। ਹਾਂ ਲੱਭ ਗਈਆਂ ਨਾ ਮੈਂ ਤੇ ਉਹ ਅਲਮਾਰੀ ਦੇ ਥੱਲੇ ਵਾਲੇ ਖਾਨੇ 'ਚ ਰੱਖੀਆਂ ਸੀਗੀਆਂ ਵਾਲੀਆਂ। ਜਿਹੜਾ ਜੁੱਤੀਆਂ ਵਾਲਾ ਹੈ।
ਆਹ ਨਾਲ ਫੜ ਪੱਲੂ ਮਾਸੀ ਤੁਸੀਂ ਫੜਿਓ।
ਲਿਆਓ ਜੀ।
ਹੱਥ
ਚਲੋ ਜੀ ਕਰੋ ਤਿਆਰੀ ਜਾਣ ਦੀ।
Bye bye bye
bye bye bye ਚਲੋ ਚੰਗੀ ਤਰ੍ਹਾਂ ਤਿਆਰੀ ਕਰਕੇ ਆਈ ਆਪਣੇ ਪੇਪਰ ਦੀ।
ਚਲੋ
ਚਲੋ ਜੀ ਪੱਲੂ ਤਾਂ ਚੱਲੀ। ਪੱਲੂ ਚੱਲੀ। ਟਿਊਸ਼ਨ।
ਫਿਰ ਆ ਕੀ ਆ
ਆਏ ਆਏ
ਚਲੋ। ਹਾਂ ਬੋਲਦੇ ਦੇਖਿਓ ਤੁਸੀਂ ਕਾਲੇ ਕਾਲੇ ਹੋਏ ਪਏ ਆ। ਤੁਸੀਂ ਤਾਂ ਪਟਕਾ ਵੀ ਕਾਲਾ ਬੂ- ਬੂਟ ਵੀ ਕਾਲੇ।
ਆਹੋ
ਮੈਂ ਵੀ
ਹੈ ਜੀ?
ਆਹੋ ਸਾਰਾ ਕੁਝ ਕਾਲਾ
ਚਲੋ।
ਕਿੱਥੇ ਗਈ ਯਾਰ ਚਲ ਲਵਾ ਕੇ ਲਿਆ।
ਮੇਰੀ ਘੋੜੀ ਵੀ ਲੜ ਗਈ
ਏ ਚਲੋ ਜੀ ਬਾਏ ਚਲੋ।
ਸਾਢੇ ਛੇ ਹੋ ਗਿਆ ਤੇ ਇੱਧਰ ਮੰਮਾ ਕਿੱਦਾਂ?
ਹਾਂਜੀ।
ਕਿੱਦਾਂ ਫਿਰ?
ਬਸ ਵਧੀਆ ਵਧੀਆ ਪੁੱਤ।
ਹੁਣ ਮੰਮਾ ਨਾਲ ਲੱਗੇ ਆ।
ਦਾਦੀ ਹੁਣੀ ਹਲੇ ਆਏ ਨਹੀਂ ਹੈਗੇ।
ਹਾਂ ਦਾਦੀ ਗਏ ਆ ਕਿਤੇ?
ਹਾਂ ਆਏ ਨਹੀਂ ਹੁਣ ਕੱਪੜਿਆਂ ਦੀਆਂ ਤੈਹਾਂ ਤੂਹਾਂ ਮਾਰ ਲਈਏ।
ਮੰਮਾ ਨੇ ਮਾਰ ਕੇ ਕੱਪੜੇ ਤੈਅ ਮੈਂ ਨਹਾ ਲਿਆ।
ਹੈਂ ਹੋਰ ਕੀ? ਨਹਾ ਲਿਆ ਤੂੰ? ਚੱਲ ਵਧੀਆ ਹੋ ਗਿਆ ਨਹਾ ਲਿਆ ਤੂੰ ਜੀ ਕਿੱਦਾਂ ਮੈਨੂੰ ਵੀ ਨਾਲੇ ਘੁੱਟ ਕੁ ਪਾਣੀ ਪਿਲਾ ਹੈ ਪਤਾ ਨਹੀਂ ਕੀ ਹੋਇਆ ਭਰਾਵਾ ਟਾਈਮ ਦੇ ਕਿੰਨਾ ਹੋ ਗਿਆ ਟਾਈਮ ਸਾਢੇ ਛੇ ਹੋ ਗਏ ਆ ਹਨਾ
ਜੀ ਕਿੱਦਾਂ? ਪਤਾ ਨੀ ਕੀ ਹੋਇਆ ਭਰਾਵਾ? ਪਲਾਨਾ। ਟਾਈਮ ਸਾਢੇ ਛੇ ਹੋ ਗਿਆ। ਸੋ ਕੇ ਉੱਠੇ ਹੋ? ਮੈਂ ਤਾਂ ਟਿਊਸ਼ਨ ਤੇ ਸੀ ਗਾਈਜ਼ ਹੁਣੇ ਆਈ ਹਾਂ।
ਚਲੋ। ਕੁੜੀਏ ਪਾਣੀ ਪਿਲਾਓ ਮੈਨੂੰ ਫਿਰ ਹੋਰ ਕੀ?
ਚਲੋ ਠੀਕ ਆ ਫਿਰ ਮੈਂ ਪਾਣੀ ਦਵਾਂ ਤੁਹਾਨੂੰ। ਹੂੰ। ਗਏ ਦਾਦੀ ਹੋਣੀ ਆ ਹਰਮਨ ਆ ਗਿਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਇੱਧਰ ਦਾਦੀ ਹੋਣੀ ਵੀ ਆ ਗਏ ਆ। ਦਾਦੀ ਕਿੱਦਾਂ?
ਉਹ ਵਾਹ ਉਹਦੀ ਆ ਕੀ?
ਬਰਗਰ ਬਰਗਰ ਪਤਾ ਲਿਆਉਣਾ ਉੱਥੋਂ ਹੀ ਸੀ ਇਹਨੇ ਉੱਥੇ ਤੇ
ਬਰਗਰ ਬਰਗਰ ਤੇ ਮੇਰੇ ਤਾਂ ਹਰਮਨ ਦਾ ਦੀਦੀ ਕਹਿੰਦੀ ਮੈਂ ਖਾਣਾ ਨਹੀਂ ਤੇ ਆ ਕੀ ਆ?
ਬਰਗਰ ਥੋੜੀ ਆ ਮੇਰਾ। ਟਿੱਕੀਆਂ ਭਰਾਵਾ ਉਹ ਤਾਂ।
ਟਿੱਕੀਆਂ ਤੂੰ ਖਾ ਲਿਆ ਬਰਗਰ?
ਨਾ।
ਨਹੀਂ
ਲੈ ਤੂੰ ਖਾਣਾ ਨਹੀਂ ਸੀ? ਲੈ ਫਿਰ ਮੈਂ ਲੈ ਲਿਆ।
ਮੂੰਹ ਜੇ ਬਾਹਰ ਜੇ ਗਿਆ
ਕਿੱਦਾਂ ਮੰਮੀ ਫੇਰ?
ਆ ਮੂੰਹ ਤੇ ਵਾੜ ਦਿੰਦੀ
ਤੇ ਬੱਸ
ਤੁਸੀਂ
ਆ ਮੈਂ।
ਕਰ ਨਹੀਂ ਨਹੀਂ ਮੈਂ ਨਹੀਂ ਖਾਣਾ
ਨਹੀਂ ਖਾਣਾ ਮੰਮੀ? ਦੀਦੀ ਨੇ ਵੀ ਨਹੀਂ ਖਾਣਾ ਖਾਣਾ ਨਹੀਂ ਦੀ ਠੀਕ ਨਹੀਂ ਹੈਗੀ ਹੁਣ ਮੈਂ ਖਾਊਂਗੀ ਆਪਣਾ ਬਰਗਰ।
ਨਹੀਂ ਨਹੀਂ।
ਖਾਣ ਤੇ ਲੱਗੇ ਸੀ ਬਰਗਰ ਤੇ ਆ ਟਿੱਕੀ ਖਾਈ ਵੀ ਜਾਂਦਾ ਇੱਧਰ ਤੇ ਸਾਨੂੰ ਆ ਗਿਆ ਵਿਆਹ।
ਲੋ ਜੀ ਵਿਆਹ ਦੇਖ। 5 ਤਰੀਕ ਦਾ
ਗਾਈ ਸਾਨੂੰ ਵਿਆਹ ਆ ਗਿਆ 5 ਤਰੀਕ ਦਾ ਹੁਣ ਆਪਾਂ ਜਾਵਾਂਗੇ ਵਿਆਹ ਤੇ।
ਇਹ ਹੈਗਾ ਆ ਵਾਈਟ ਕੋਡ ਸੈਟਰਡੇ ਮੁੰਡਾ ਬਾਹਰੋਂ ਆਇਆ।
ਕੈਂਟ ਹੋਇਓ ਉਹ ਮੈਂ ਕਹਿੰਦੀ ਆ। ਹੂੰ ਇਹ ਸਾਨੂੰ ਵਿਆਹ।
ਕੁੜੀ ਦਾ ਵਿਆਹ ਆ।
ਹਾਂ। ਤੇ ਠੀਕ ਹੋਇਆ ਵਿਆਹ ਤੱਕ। ਹੁਣ ਆਪਾਂ ਜਾਵਾਂਗੇ ਵਿਆਹ ਤੇ।
ਹੋਰ ਕੀ?
ਹੁਣ ਮੈਂ ਖਾ ਲਾਂ ਆਪਣਾ ਬਰਗਰ।
ਹੈ?
ਹੁਣ ਮੈਂ ਖਾ ਲਾਂ ਆਪਣਾ ਬਰਗਰ।
ਖਾਓ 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 ਖਾਓ। ਲਓ ਜੀ ਪਾ ਲਾ। ਇੱਧਰ ਸਾਗ ਲੱਗਿਆ ਤੜਕਾ ਲਾਉਣ ਸਾਗ ਨੂੰ। ਠੀਕ ਆ। ਇੱਧਰ ਆਟਾ ਮੁੱਕੀ ਲਾ ਕੇ ਰੱਖਿਆ ਆ ਆਟਾ ਗੁੰਨ ਲਈਏ। ਠੀਕ ਆ। ਪੱਲੂ ਨੇ ਖਾ ਲਿਆ ਆ ਬਰਗਰ ਤੇ ਹਰਮਨ ਨੇ ਖਾ ਲਿਆ ਟਿੱਕੀਆਂ ਅਸੀਂ ਕੁਛ ਨਹੀਂ ਖਾਧਾ ਨਾ ਰੁਬਲ ਨੇ ਕੁਛ ਖਾਧਾ ਤੇ ਨਾ ਅਸੀਂ ਕੁਛ ਖਾਧਾ ਆ। ਤੇ ਅਸੀਂ ਹੁਣ ਰੋਟੀ ਖਾਵਾਂਗੇ ਰਾਤ ਨੂੰ। ਹਨਾ ਵੇ ਬੱਲੂ ਚਲੋ
ਪੱਲੂ ਨੇ ਖਾਣੀ ਰੋਟੀ?
ਹੈ?
ਖਾਣੀ ਆ?
ਮੈंਨੇ ਕਿੱਥੇ ਖਾਣੀ ਆ ਰੋਟੀ? ਖਾਣੀ ਆ? ਚਲੋ।
ਹਾਏ ਹਾਏ ਮੂੰਹ 'ਚ ਵੜ ਗਿਆ
ਲਓ ਜੀ ਟਾਈਮ ਹੋ ਗਿਆ ਪੌਣੇ ਅੱਠ ਇਹ ਵੀ ਆ ਜਾਣਾ ਇਹਨਾਂ ਨੇ ਸਵਾ ਕੁ ਅੱਠ ਵਜੇ ਹਾਂ।
ਮੰਮੀ ਕਹਿੰਦੀ ਮੈਂ ਵੀ ਹੈ ਮੰਮੀ ਕਹਿੰਦੀ ਤੂੰ ਵੀ ਮੂੰਹ 'ਚ ਵੜਦੇ ਤੇ ਮੈਂ ਵੀ ਮੂੰਹ 'ਚ ਵੜਨਾ।
ਆਟਾ ਹੁਣ ਮੈਂ ਸਵੇਰੇ ਪਾਉਂਗੀ ਹਨਾ ਡਰੰਮੀ ਦੇ ਵਿੱਚ।
ਕੱਲ ਛੁੱਟੀ।
ਕੱਲ ਛੁੱਟੀ? ਠੀਕ ਨੀ ਹੈ?
ਪਰਸੋਂ ਵੀ ਛੁੱਟੀ। ਪਰਸੋਂ ਵੀ ਛੁੱਟੀ।
ਪਰਸੋਂ ਵੀ ਛੁੱਟੀ ਹੈ ਨਾ ਦੋ ਛੁੱਟੀਆਂ ਹੁਣ ਮੰਡੇ ਲਾਸਟ ਪੇਪਰ ਆ?
ਨਹੀਂ ਮੰਡੇ ਤੋਂ ਬਾਅਦ ਨੇ ਹਾਂ ਮੰਡੇ ਆ ਲਾਸਟ ਸੈਟਰਡੇ ਨੂੰ ਸੈਟਰਡੇ ਨੂੰ ਮੈਥ ਦਾ ਆ ਫਿਰ ਉਸ ਤੋਂ ਬਾਅਦ ਮੰਡੇ ਨੂੰ ਆ ਹਿੰਦੀ ਦਾ।
ਮੰਡੇ ਲਾਸਟ ਇੱਕ ਇੱਕ ਹੈਗਾ ਆ? ਹਾਂ। ਠੀਕ ਆ।
ਫਿਰ ਖਤਮ ਫਿਰ ਵਿਆਹ ਚੱਲਾਂਗੇ।
ਵਿਆਹ ਤਾਂ ਚੱਲਾਂਗੇ। ਮੰਮੀ ਕਰਦੇ ਪਏ ਆ ਪਾਠ। ਚਲੋ ਲਾ ਲਈਏ ਤੜਕਾ।
ਹੋਰ?
ਲੈ ਮੈਂ ਡੱਬਾ ਹੀ ਖਾਲੀ ਕਰ
ਲਾਈਏ ਤੜਕਾ ਤੇ ਨਾਲੇ ਆਟਾ ਉਟਾ ਇਕੱਠਾ ਕਰ ਲਈਏ ਫਿਰ ਜਦੋਂ ਰੋਟੀ ਖਾਣੀ ਹੋਊਗੀ ਜਾਂ ਤੇਰੇ ਮਾਸੜ ਆ ਜੂਗੀ ਹਨਾ।
ਫਿਰ ਮਿਲਦੇ ਆ।
ਫਿਰ ਮਿਲਦੇ ਆ ਚਲੋ ਫਿਰ ਬਣਾਉਂਦੇ ਆ ਰੋਟੀ ਰੂਟੀ ਹਨਾ ਠੀਕ ਆ।
ਤੇ ਸਾਢੇ ਅੱਠ ਤੇ ਪਾਪਾ ਆ ਗਏ ਹੋ ਪਾਪਾ ਆ ਗਏ
ਉਹ ਆ ਗਏ ਆ ਗਏ ਆ ਗਏ ਆ ਗਏ
ਇਹ ਆ ਗਏ
ਪਾਪਾ ਲਿਮਕਾ ਲੈ ਕੇ ਆਏ ਲਿਮਕਾ ਲੈ ਕੇ ਆਏ।
ਉਦਾਂ ਹੀ।
ਦੁਬਾਰਾ ਨੇ ਪੁੱਛਿਆ ਕਿਉਂ ਆਏ? ਐਤਕੀ ਨਹੀਂ ਗਿਆ
ਮੈਂ ਮੰਗਾਈ ਆ ਮੈਂ ਮੰਗਾਈ ਆ ਮੇਰਾ ਦਿਲ ਕਰਦਾ ਸੀ ਪੀਣ ਨੂੰ
ਕੱਟ। ਕਿਉਂ? ਐਡੀ ਵੱਡੀ।
ਇਹ ਮੈਨੂੰ ਮੈਨੂੰ ਕਿ- ਆ ਮੈਨੂੰ ਕਹਿੰਦੀ ਆ ਗਏ ਘਰ ਮੈਂ ਕਿਹਾ ਆ ਗਿਆ ਕਹਿੰਦੀ ਕਿਉਂ ਆਏ ਆ?
ਮੈਂ ਕਿਹਾ ਲੈ ਕੇ ਆਈਓ ਪੀਣੀ ਆ
ਮੈਂ ਕਿਹਾ ਬਲੌਗ 'ਚ ਨਹੀਂ ਪੁੱਛਿਆ ਵੀ ਇਹ ਕਿਉਂ ਆਏ ਆ।
ਹਾਂ
ਕਿਉਂ ਆਏ ਹੋ? ਪੁੱਛ ਲਿਆ।
ਮੇਰੀ ਮਰਜ਼ੀ ਮੇਰਾ ਘਰ ਮੈਂ ਆਉਣਾ ਨਹੀਂ
ਅਸੀਂ ਤੁੜ ਕੇ ਆਇਆ ਸਾਗ।
ਪੁੱਛ ਲਿਆ ਹਾਏ ਹਾਏ ਸਾਗ
ਸਾਗ ਨੂੰ ਸਾਗ ਨੂੰ ਲਾਇਆ ਤੜਕਾ।
ਅੱਛਾ ਵਧੀਆ
ਪਾਪਾ ਮੈਂ ਤਾਂ ਖਾਣਾ ਨਹੀਂ
ਸਾਗ ਖਾ ਲਈ
ਕਿਉਂ
ਕਿਉਂਕਿ ਮੈਂ ਕੁਛ ਖਾ ਲਿਆ।
ਹਰਮਨ ਨੇ ਬਰਗਰ ਲੈ ਕੇ ਆਇਆ ਸੀਗਾ ਅਸੀਂ ਨਹੀਂ ਖਾਧਾ ਕਿਸੇ ਨੇ ਵੀ
ਤੇ ਮੈਂ ਕਹਿਣਾ ਸੀ ਪਾਪਾ ਨੂੰ ਪਾਪਾ ਵਲੌਗ ਦੇਖਿਓ।
ਅਸੀਂ ਇਹ ਕਹਿੰਦੀ ਮੈਂ ਨਹੀਂ ਖਾਣਾ ਮੈਂ ਮੈਨੂੰ ਕਹਿੰਦਾ ਤੁਸੀਂ ਖਾਣਾ ਮੈਂ ਕਿਹਾ ਵੀ ਆਪਾਂ ਨਹੀਂ ਖਾਣਾ ਹੈਗਾ ਅਸੀਂ ਰੋਟੀ ਖਾਵਾਂਗੇ ਰਾਤ ਨੂੰ।
ਆ
ਉਹ ਆਪਣੇ ਲਈ ਟਿੱਕੀਆਂ ਲੈ ਆਇਆ ਉਹਨੇ ਟਿੱਕੀਆਂ ਖਾ ਲਈਆਂ ਇਹ ਬਰਗਰ ਖਾ ਲਿਆ ਬਸ ਗੱਲ ਖਤਮ
ਪਤਾ ਉਹ ਕਹਿੰਦਾ ਜਲੰਧਰੋਂ ਲੈ ਕੇ ਜਾਣਾ ਵਾ।
ਹੋਰ ਚਲ ਠੀਕ ਆ ਫਿਰ ਸਾਢੇ ਅੱਠ ਹੋਏ ਸੀ ਹੁਣ ਵੀ ਸਾਢੇ ਅੱਠ ਹਾਂ
ਜਲੰਧਰੋਂ ਲੈ ਕੇ ਜਾਣਾ ਹੋਣਾ ਸੀਗਾ ਸਾਢੇ ਅੱਠ ਦਾ ਨਾ ਦਿਖਾ ਭੂਈ ਨੇ ਆਣਾ ਆਂਦੀ ਪਈ ਹੈ ਭੂਈ।
ਭਾਈ ਕਦੋਂ ਪਾਇਆ 700
ਕੋਈ ਨੇ ਹੁਣੇ ਆਣਾ
ਮੈਨੂੰ ਕਹਿਣਾ ਚੱਲ ਖਾ ਸਾਗ ਨਾਲ ਰੋਟੀ ਖਵਾਵਾਂ ਤੈਨੂੰ।
ਆਹੋ।
ਇਕੱਠੇ ਖਾਵਾਂਗੇ
ਨਾਲੇ ਪਾਪਾ ਨੇ ਮੈਨੂੰ ਦੱਸਿਆ ਕਿ ਪਾਪਾ ਦਾ ਆਇਆ ਨਾ ਫੋਨ ਸੈਟਰਡੇ ਨੂੰ।
ਹਾਂਜੀ ਓਕੇ ਓਕੇ
ਆਣਾ ਫੋਨ ਸੈਟਰਡੇ ਨੂੰ। ਦੇਖੋ ਗੱਲ ਸੁਣੋ।
ਆ
ਫੋਨ ਗੱਲ ਸੁਣੋਗੇ? ਫੋਨ ਆਣਾ ਪਾਪਾ ਦਾ। ਖੁਸ਼ੀ ਮੈਨੂੰ ਹੋਈ ਜਾਂਦੀ।
ਤੇ ਖੁਸ਼ੀ ਤੈਨੂੰ ਹੀ ਹੋਣੀ ਆ। ਆ ਤੇ ਮੈਂ ਦਿਖਾਣਾ ਕਿਹੜਾ।
ਪਾਰਟੀ ਲਵਾਂਗੇ ਪਾਪਾ ਕੋਲੋਂ ਨਾ ਇਹ ਵੀ ਕਹਦੇ ਵਿੱਚ
ਹੋਰ ਕੀ।
ਖੁੱਲਦਾ ਪਿਆ ਆਹ ਵਾਲਾ।
ਪੀਜ਼ਾ ਪਾਰਟੀ ਲੈਣੀ ਪਾਪਾ ਕੋਲੋਂ।
ਇਹ ਆਹੋ ਪੀਜ਼ਾ ਖਾਣਾ ਕਿਸੇ ਪੀਜ਼ਾ ਤਾਂ ਖਾ ਸਕਦੇ
ਆਹੋ ਪੀਜ਼ਾ ਪਾਰਟੀ ਲੈਣੀ ਆਪਾਂ
ਇਹ ਦੇਖੋ ਜੀ ਕਿੰਨੇ ਦਾ ਸੀਗਾ?
ਹੈ ਨਾ ਇਹ ਪੀਜ਼ਾ 70000 ਦਾ
70000 ਦਾ 80000 ਦਾ।
80000 ਦਾ। ਡਿਸਕਾਊਂਟ ਮਿਲਿਆ।
60000 ਚ।
60000 ਚ? ਨਹੀਂ ਨਹੀਂ।
ਲਿਆ 60000 ਚ। 70000 ਦਾ 80000 60000
80000 ਦਾ ਸੀਗਾ 20000 ਡਿਸਕਾਊਂਟ ਮਿਲਿਆ।
ਵਾਓ। ਕਿੰਨੇ ਦੇ ਦਿੱਤੇ 20000 ਡਿਸਕਾਊਂਟ
ਆਪਾਂ ਕਿਸ਼ਤਾਂ ਤੇ ਲਿਆ।
ਕਿਸ਼ਤਾਂ ਕਿਸ਼ਤਾਂ
ਨਹੀਂ ਪਤਾ ਕਿਉਂ ਲਿਆ ਕਿਸ਼ਤਾਂ 'ਚ? ਕਿਸ਼ਤਾਂ 'ਚ ਇਸ ਕਰਕੇ ਲਿਆ ਨੋ ਕੋਸਟ ਸੀਗੀ ਕਿਸ਼ਤ ਤੇ ਵਿਆਜ ਕੋਈ ਨਹੀਂ ਲੱਗਣਾ ਸੀਗਾ।
ਮੇਰੇ ਪਾਪਾ ਮੇਰਾ ਫੋਨ ਫ੍ਰੀ
ਵਿਆਹ ਨਹੀਂ ਲੱਗਣਾ ਸੀ
ਵਿਆਜ ਕੋਈ ਨਹੀਂ ਲੱਗਣਾ।
ਮੈਂ ਜਦੋਂ ਮਰਜ਼ੀ ਆਪਣਾ ਫੋਨ ਦੇਖੂੰਗੀ ਹੁਣ।
ਹਾਂ
ਅੱਗੇ ਪਤਾ ਕੀ ਹੁੰਦਾ ਸੀਗਾ ਮੈਂ ਨਾ ਫਟਾਫਟ ਆਪਣਾ ਫੋਨ ਦੇਖ ਲੈਂਦੀ ਹਾਂ ਮੈਂ ਆਰਾਮ ਨਾਲ ਦੇਖਿਆ ਕਰਾਂਗੀ।
ਨਹੀਂ ਹੁਣ ਜਦੋਂ ਦਾ ਮੈਂ ਘਰ ਨਹੀਂ ਹੋਣਾ ਉਦੋਂ ਫੋਨ ਉਦੋਂ ਵਲੌਗ ਬਣਨਾ ਤੇਰੇ ਫੋਨ 'ਚ ਜਦੋਂ ਮੈਂ ਆ ਗਿਆ ਫਿਰ ਮੈਂ ਆਪਣੇ ਫੋਨ 'ਚ ਬਣਾ ਲਿਆ ਕਰਨਾ
ਹਾਂ ਉਹ ਤਾਂ ਕੋਈ ਨਾ ਉਹ ਤਾਂ ਕੋਈ ਚੱਕਰ ਨਹੀਂ। ਨਹੀਂ ਜੇ ਤੁਸੀਂ ਮੈਂ ਮੈਂ ਵੀ ਸਕੂਲੇ ਆ ਤੁਸੀਂ ਵੀ ਆ ਘਰ ਨਹੀਂ ਆ ਕਿ ਮੰਮਾ ਮੇਰੇ ਫੋਨ 'ਚ ਬਣਾ ਲਿਆ ਕਰਾਂਗੇ।
ਉਹ ਤਾਂ ਇੱਦਾਂ ਹੀ ਬਣਾਉਣਾ ਮੰਮਾ ਨੇ
ਹੈਨਾ ਮੰਮੀ?
ਚਲੋ ਓਕੇ ਪੀਜ਼ਾ ਪਾਰਟੀ ਪੱਕੀ ਜਿੱਦਣ ਫੋਨ ਆ ਗਿਆ ਉਦੋਂ ਹੀ ਪੀਜ਼ਾ ਆਊਗਾ।
ਪਾਪਾ ਪੀਜ਼ਾ ਪਾਰਟੀ ਲੈਣੀ ਤਾਂ ਤੂੰ?
ਦੋ ਪੀਜ਼ੇ ਆਉਗੇ
ਸੈਟਰਡੇ ਨੂੰ ਸਰ ਨਹੀਂ ਸੈਟਰਡੇ ਨੂੰ ਨਹੀਂ ਲੈਣੀ ਪੀਜ਼ਾ ਪਾਰਟੀ ਅਸੀਂ।
ਦੋ ਪੀਜ਼ੇ ਹੋ ਗਏ ਇੱਕ ਨਾ ਇੱਕ ਫ੍ਰੀ
ਨਹੀਂ ਨਹੀਂ ਫ੍ਰੀ ਨਹੀਂ ਫ੍ਰੀ ਵਾਲਾ ਆਪਾਂ ਫ੍ਰੀ ਵਾਲੇ ਦਾ ਕੋਈ ਮਤਲਬ ਨਹੀਂ।
ਨਹੀਂ।
ਜੰਮੀ ਕਿਚਨ ਤੋਂ
ਸ਼ਨੀਵਾਰ ਆ ਉਹ ਸ਼ਨੀਵਾਰ ਹੀ ਪੀਜ਼ੇ ਆਉਂਗੇ ਘਰ।
ਅਰੇ ਸੈਟਰਡੇ ਨੂੰ ਨਹੀਂ ਪਾਪਾ।
ਕੁਛ ਨਹੀਂ ਹੁੰਦਾ।
ਪਤਾ ਕਦ ਕਿੱਦਣ?
ਇਹ ਇੱਧਰ ਜਿੱਦਣ 25 ਤਰੀਕ ਨੂੰ ਆਪਣਾ YouTube ਤੋਂ ਪਤਾ ਲੱਗਣਾ ਨਾ ਚੈਨਲ ਮੋਨੇਟਾਈਜ਼ ਆ 25 ਤੋਂ ਬਾਅਦ ਫੇਰ ਆਪਾਂ ਪਾਰਟੀ ਕਰਨੀ ਆ।
ਇਹ ਤਾਂ ਕਰਨੀ ਕਰਨੀ ਆ
ਤਾਂ ਮੈਂ ਕੀ ਕਹਿੰਨੀ ਆ?
ਹਾਂ
ਜੇ ਆਪਣਾ ਚੈਨਲ ਮੋਨੋਟਾਈਜ਼ ਹੋ ਗਿਆ ਫਿਰ ਆਪਾਂ ਕਰਨੀ ਕਰਨੀ ਆ
ਸੈਟਰਡੇ ਨੂੰ ਰਹਿਣ ਦੋ ਪਾਪਾ। ਪਾਪਾ ਮੰਡੇ ਨੂੰ ਕਰਦੇ ਆ ਪਾਰਟੀ।
ਮੈਂ ਇੱਕ ਹੋਰ ਜਗ੍ਹਾ ਲੱਭੀ ਆ।
ਯਾਰ ਮੇਰੇ ਕੋਲ ਸੌਂਦਾ ਹੀ ਨਹੀਂ ਹੈਗਾ।
ਤੇਰੀ ਵੀ
ਹਾਂ ਹਾਂ
ਮੈਂ ਕਿਹਾ ਮੰਡੇ ਨੂੰ ਕਰਦੇ ਪਾਰਟੀ ਮੇਰੇ ਨਾਲ ਮੇਰੇ ਪੇਪਰ ਮੁੱਕ ਜਾਣੇ।
ਸੁਣਦੇ ਪਏ ਆ ਉਹ ਕੋਈ ਗੱਲ ਨਹੀਂ ਮੰਡੇ ਦੀ।
ਚੱਲ ਠੀਕ ਆ
ਜਗ੍ਹਾ ਇੱਕ ਹੋਰ ਲੱਭੀ ਹੈ ਜਲੰਧਰ।
ਹੂੰ
ਉੱਥੇ ਕਿਸੇ ਦਿਨ ਜਾ ਕੇ ਆਉਣਾ।
ਕਿੱਥੇ
ਜਲੰਧਰ ਇਹ ਸੋਢਲ ਰੋਡ ਤੇ ਆ। ਕੀ ਨਾਮ ਸੀ ਉਹਦਾ ਜਗ੍ਹਾ ਦਾ?
ਕੀ ਨਾਮ ਆ?
ਲੱਭਣ ਪਿਆ ਉਹਦਾ ਨਾਮ ਹੀ ਭੁੱਲ ਗਿਆ ਨਹੀਂ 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 ਕੋਈ ਨਵਾਂ ਖੁੱਲਿਆ ਆ।
ਮੰਦਰ ਦੇ ਲਾਗੇ?
ਬੁਫੇ ਸਿਸਟਮ ਆ।
ਜਦੋਂ ਜਾਵਾਂਗੇ ਦੇਖ ਲਾਂਗੇ।
ਬਹੁਤ ਬਹੁਤ ਵੈਰਾਈਟੀਆਂ
ਛੁਰੀ ਕਾ ਛੁਰੀ ਕਾਂਟਾ ਤਾਂ ਨਹੀਂ ਛੁਰੀ ਕਾਂਟਾ
199 ਚ ਜਿਹੜਾ।
ਨਹੀਂ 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 ਨਹੀਂ।
ਆਹ ਤਾਂ ਆਪਾਂ ਈਸਟਵੁੱਡ ਵੀ ਨਹੀਂ ਗਏ ਇੱਥੇ ਆਪਾਂ ਉੱਥੇ ਵੀ ਜਾਣਾ ਆ
ਇੱਕ ਮੰਦਰ ਦੇ ਲਾਗੇ ਵੀ ਖੁੱਲਿਆ ਸੋਢਲ ਮੰਦਰ ਉਰੇ ਕਰਕੇ ਉੱਥੇ ਕੀ ਆ ਉਹ
ਪਤਾ ਨਹੀਂ ਸੋਢਲ ਦੇ ਲਾਗੇ ਸੋਢਲ ਰੋਡ ਤੇ ਹੀ ਲਿਖਿਆ ਉਹਨਾਂ ਨੇ।
ਕੋਈ ਨਾ ਵੇਖਦੇ ਆ।
ਤੁਹਾਨੂੰ ਕਿਹਨੇ ਦੱਸਿਆ
ਪਾਪਾ ਮੇਰੇ ਫੋਨ ਦੀ ਕੁਆਲਿਟੀ ਵਧੀਆ ਨਾ ਹੋਈ
ਲਓ ਜੀ 9 ਵਜੇ ਚੱਲੇ ਆ। ਹੈਂ?
ਮੇਰੇ ਫੋਨ ਦੀ ਕੁਆਲਿਟੀ ਨਾ ਵਧੀਆ ਹੋਈ।
ਕੀ?
ਕੁਆਲਿਟੀ ਵਧੀਆ ਨਾ
ਐਦਾਂ ਕਿੱਦਾਂ ਨਾ ਕੁਆਲਿਟੀ ਵਧੀਆ ਹੋਊਗੀ ਦੇਖ ਕੇ ਲਿਆ ਆ। ਸੁਣਿਆ? ਮੈਂ ਕਿਹਾ ਦੋ ਦਿਨ ਹੋਰ ਪੁੱਤ ਤੇਰਾ ਫੋਨ ਲੈਣਾ ਮੈਂ ਮੁੜ ਕੇ ਮੈਂ ਕਿਹਾ ਮੈਂ ਆਪਣੇ ਫੋਨ 'ਚ ਬਣਾਉਣਾ ਫਿਰ ਤੂੰ ਫੋਨ ਦੇਖ ਲਿਆ ਕਰ। ਕਹਿੰਦੇ ਤੁਹਾਡੇ ਫੋਨ ਦੀ ਕੁਆਲਿਟੀ ਨਾ ਵਧੀਆ ਹੋਈ ਫੇਰ।
ਹੂੰ
ਮੈਂ ਕਿਹਾ ਇਦਾਂ ਕਿੱਦਾਂ ਨਾ ਕੁਆਲਿਟੀ ਵਧੀਆ ਆਊਗੀ ਵੀ? ਲਓ ਜੀ ਹੁਣ ਲੱਗਿਆ ਜੀ ਸਾਗ ਦੇ ਨਾਲ ਪਰੌਂਠੀਆਂ ਖਾਣ।
ਮੈਂ ਤਾਂ ਰੋਟੀ ਪਕਾਣੀ ਸੀ ਤੁਸੀਂ ਕਹਿੰਦਾ ਪਰੌਂਠੀ ਖਾਣੀ ਆ ਖਾਓ।
ਨਹੀਂ ਯਾਰ ਅੱਜ ਮੇਰਾ ਮਨ ਕਰਦਾ ਸੀ ਪਰੌਂਠੀ ਖਾਣ ਨੂੰ ਹਾਂ। ਲਓ ਜੀ ਇੱਧਰ ਮੈਨੂੰ ਲੱਗਦਾ ਦੋਨੇ ਭਲਵਾਨ ਘੋਲ ਕਰਨ ਲੱਗੇ ਆ।
ਕਹਿੰਦੇ ਰੋਟੀ ਖਾ ਲੈਣਾ
ਕੈਮਰਾ ਬਹੁਤ ਗੰਦਾ ਕਰ ਦਿੰਦੀ ਬੱਲੂ ਹੱਥ ਮਾਰ ਕੇ ਪਤਾ ਨਹੀਂ ਕਿੱਦਾਂ ਕਰ ਦਿੰਨੀ ਆ।
ਯਾਰ ਪਤਾ ਗੱਲ ਕੀ ਆ ਮੈਂ ਰੋਟੀ ਰੋਟੀ ਖਾਂਦੀ ਫੋਨ ਦੇਖਣਾ ਹੁੰਦਾ ਨਾ ਮੈਂ ਕੈਮਰੇ।
ਲਓ ਜੀ ਇੱਧਰ ਆ ਗਈ ਹੈ ਜੀ ਰੋਟੀ।
ਮੰਮੀ ਤੁਸੀਂ ਜਿੰਨਾ ਸਾਗ ਪਾਉਣਾ ਹੈ ਨਾ ਦਹੀਂ ਲੈਣਾ ਤੁਸੀਂ ਤੁਸੀਂ ਲੈਣਾ ਨਹੀਂ ਨਾ
ਲਓ ਜੀ। ਦਹੀਂ ਮੈਂ ਨਹੀਂ ਲੈਣਾ। ਮੂਲੀਆਂ ਸਾਗ ਆਲੂ।
ਮੰਮਾ
ਅਸੀਂ ਸੁਣ ਲਓ ਹਾਂਜੀ।
ਦਾਦੀ ਦਾਦੀ ਪਤਲੀ ਹੋ ਗਈ ਆ।
ਆ ਜਿੰਨਾ ਸਾਗ ਪਾਉਣਾ
ਦਾਦੀ ਪਤਲੀ ਹੋ ਗਈ?
ਆਹ ਉਹਨਾਂ ਦੀ ਪਤਲੀ ਪਤਲੀ ਲੱਗਦੀ ਸੁੱਕੀ ਸੁੱਕੀ ਜੀ।
ਸੁੱਕੇ ਸੁੱਕੇ ਲੱਗਦੇ ਦਾਦੀ ਰੋਟੀ ਘੱਟ ਖਾਂਦੀ ਹੁਣ।
ਆਹ ਭਰਾਵਾ ਦਾਦੀ ਨੇ ਦਾਦੀ ਨੇ ਇੱਕ
ਦਾਦੀ ਅੱਗੇ ਰੋਟੀ ਕਿੰਨੀ ਖਾਂਦੀ ਆ
ਆਹੋ ਹਮ, ਚਲੋ
ਰੋਟੀ ਖਾਣੀ ਹੁੰਦੀ ਆ ਤੇ ਦਾਦੀ ਦੋ ਰੋਟੀਆਂ ਮੈਂ ਖਾ ਲੈਂਦੀ ਆ
ਮੈਂ ਨਹੀਂ ਇੰਨਾ ਲੈਣਾ ਦਹੀਂ ਜ਼ਿਆਦਾ ਮੈਂ ਤਾਂ ਕਹਿੰਦੀ ਦੋ ਚਮਚ ਲੈਣੇ ਮੈਂ ਦਹੀਂ ਦੇ।
ਲਓ ਜੀ ਇੱਧਰ। ਲਓ ਜੀ ਇੱਧਰ ਹੁਣ ਬਹਿਸ ਵਸਾਈਆਂ ਹੋਣ ਲੱਗ ਪਿਆ ਮੈਂ ਨਹੀਂ ਲੈਣਾ ਇੰਨਾ ਮੈਂ ਨਹੀਂ ਲੈਣਾ ਇੰਨਾ। ਪਾਣੀ ਤੇ ਚਲੋ ਠੀਕ ਆ ਜੀ। ਆ ਗਈਆਂ ਸਾਡੀਆਂ ਪਰੌਂਠੀਆਂ। ਤੇ ਚਲੋ ਪਰੌਂਠੀਆਂ ਪਰਾਂਠੀਆਂ ਖਾ ਕੇ ਹੁਣ ਤੇ ਫਿਰ ਮਿਲਦੇ ਆ ਜੀ। ਆਹ ਦੇਖੋ ਇੱਧਰ ਖੜੀ ਆ ਕੇ ਜਿੰਦਰ ਇਹਨੂੰ ਫੋਨ ਨਹੀਂ ਦੇਣਾ ਇਹਨੇ ਉਨੀ ਦੇਰ ਜਾਣਾ ਨਹੀਂ ਉੱਧਰ।
ਪਰੌਂਠੀਆਂ ਤਾਂ ਹੁੰਦੀਆਂ ਪਰੌਂਠੀਆਂ ਪਰਾਂਠੀਆਂ ਨਹੀਂ ਹੁੰਦੀਆਂ ਇਹ।
ਪਰੌਂਠੀਆਂ ਦੇ ਨਾਲ ਹੀ ਪਰਾਂਠੀਆਂ ਪੰਜਾਬੀਆਂ ਦਾ ਨਾ ਪੰਜਾਬੀਆਂ ਦਾ ਪਰੌਂਠੀਆਂ ਪਰਾਂਠੀਆਂ ਰੋਟੀ ਰਾਟੀ ਚਾਹ ਸ਼ਾਹ ਏਦਾਂ ਹੀ ਹੁੰਦਾ ਸਾਰਾ ਕੁਝ ਪੰਜਾਬੀਆਂ ਦਾ ਇਹੀ ਹੁੰਦਾ ਆ।
ਜਿੰਨਾ ਪਾਣਾ ਤੁਸੀਂ ਪਾ ਲਓ ਨਾ
ਸਤਿ ਸ਼੍ਰੀ ਅਕਾਲ ਜੀ ਹੋਰ ਕੀ ਹਾਲ ਚਾਲ ਜੀ? ਹੋਰ ਭਾਜੀ ਕੀ ਹਾਲ ਜੀ? ਮੈਂ ਕਿਹਾ ਚੱਲ ਥੋੜਾ ਜਿਹਾ ਬਲੌਗ ਬਣਾ ਲਈਏ ਫੋਨ ਦੇ ਨਾ ਕਿਤੇ ਹੱਥ ਧੋਂਦੀ ਸੀਗੀ ਹੱਥ ਧੋਤੇ ਕਿਤੇ ਜੈਕ 'ਚ ਪਾਣੀ ਪੈ ਗਿਆ ਹੁਣ ਚਾਰਜ ਨਹੀਂ ਹੋਣ ਡਿਆ। ਸੁੱਕਦਾ ਨਹੀਂ ਜਿੰਨੀ ਦੇਰ ਹਾਂ ਉਨੀ ਦੇਰ ਹੋਣਾ ਨਹੀਂ ਹੈਗਾ। ਚਲੋ। ਬਹਿ ਜਾ ਤੂੰ ਵੀ ਕਿ ਫਰੀ ਜਾਣਾ ਹੁਣ ਤੂੰ? ਆਹੋ ਇਹ ਉਹ ਭਾਬੀ ਦੇ ਲਾਗੇ ਬਹਿਣਾ ਇਹਨੇ। ਚਲੋ ਠੀਕ ਹੈ ਹੋਰ ਆਂਟੀ ਜੀ ਕਿੱਦਾਂ ਸਿਹਤਾਂ ਜੀ? ਚਲੋ ਵਧੀਆ ਵਧੀਆ ਚਾਹੀਦੀਆਂ।
ਇਹ ਮੈਨੂੰ ਪਤਾ ਬਾਅਦ ਚੋਂ ਕੀ ਕਹਿੰਦੀ ਆ ਉੱਥੇ ਬਹਿ ਗਈ ਕਹਿੰਦੀ ਭਾਬੀ ਮੈਂ ਤੁਹਾਨੂੰ ਤਾਂ ਕਹਿੰਦੀ ਮਿਲੀ ਨਹੀਂ ਹੈਗੀ।
ਮੈਂ ਕਿਹਾ ਜਾਂਦੀ ਜਾਂਦੀ ਬਾਏ। ਮੈਂ ਤਾਂ ਹੀ ਹੋ ਗਿਆ ਮੈਂ ਕਿਹਾ ਪਤਾ ਕੀ ਦੇਖੋ ਇਹ ਬਲੌਗ ਬਣਾਉਣਾ ਸੀਗਾ ਪਰ ਗਲਤੀ ਨਾਲ ਨਾ ਗਲਤੀ ਨਾਲ ਕੁੜੀ ਕੋ ਪੈ ਗਿਆ ਪਾਣੀ ਇਹਦੇ ਵਿੱਚ ਬੈਟਰੀ ਬਹੁਤ ਲੋ ਆ।
ਕਦੇ ਕਦੇ ਏਦਾਂ ਕਰਦੀ ਹੁੰਦੀ ਆ ਇਹਨੂੰ ਚਾਹ ਚਾਹ ਚ ਚੇਤੇ ਭੁੱਲ ਗਿਆ ਭਾਬੀ ਨੂੰ ਮਿਲਣਾ ਆ
ਇਸ ਕਰਕੇ ਤੁਹਾਡਾ ਆਂਦੇ ਦਾ ਬਣਾ ਲਿਆ ਤੇ ਤੁਹਾਡਾ ਜਾਂਦੇ ਦਾ ਬਣਾ ਲਿਆ ਬਸ ਬਲੌਗ ਬਣਾ ਨਹੀਂ ਸਕਦੇ।
ਉਹ ਖਾਇਆ ਨਹੀਂ ਕਿਸੇ ਨੇ ਵੀ
ਅਹ ਤੈਨੂੰ ਵੀ ਦਿਖਾ ਦਿੰਦੇ ਆ। ਪਾਣੀ ਤੇਰੇ ਕੋ ਪੈ ਗਿਆ ਗਲਤੀ ਨਾਲ ਇਹਦੇ ਵਿੱਚ।
ਨੀਂਦ ਨਹੀਂ ਆਣੀ ਰਾਤੀ ਮੇਰਾ ਫੋਨ ਨਹੀਂ ਚਾਰਜ ਹੋਇਆ
ਉਹ ਦੇਖਦਾ ਆ ਮੈਂ ਕਿੱਦਾਂ ਹੁੰਦਾ ਜੇ ਪਾਣੀ ਸੈੱਟ ਹੁੰਦਾ ਤਾਂ ਫਿਰ ਚਾਰਜ ਇਹ ਚੋਂ ਪਾਣੀ ਨਿਕਲੇਗਾ ਬਾਹਰ ਫਿਰ ਚਾਰਜ ਹੋਣਾ ਇਹਨੇ ਹੁਣ। ਚਲੋ ਚੰਗਾ ਕੁੜੀਆ ਬਾਏ।
ਓਕੇ ਭਾਜੀ ਬਾਏ ਬਾਏ ਸਾਰਿਆਂ ਨੂੰ।
ਜੀ ਲੋ ਜੀ ਟੀਵੀ ਦੇਖ ਰਹੇ ਸੀਗੇ ਤੇ ਟੀਵੀ ਟੂਵੀ ਦੇਖ ਕੇ ਲੱਗੇ ਆ ਹੁਣ ਅਸੀਂ ਸੌਣ ਤੇ ਕਰੋ ਜੀ ਬਲੌਗ ਦਾ ਐਂਡ
ਹੂੰ ਹਾਂਜੀ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਆ ਕੱਲ ਇੱਕ।
ਨਵੇਂ ਬਲੌਗ 'ਚ ਓਕੇ ਜੀ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.